ਬਾਈ ਅੱਜ ਮੈਂ ਮੋਟਰ ਤੇ ਆਇਆ ਹੋਇਆ ਗਾ, ਠੀਕ ਆ। ਮੇਰਾ ਨਾਂ ਹੈਗਾ ਮਨਪ੍ਰੀਤ ਸਿੰਘ, ਪਿੰਡ ਮੇਰਾ ਇੱਥੇ ਫਤਿਹਗੜ੍ਹ ਸਾਹਿਬ ਕੋਲੇ ਆ, ਠੀਕ ਆ ਬਾਈ। ਤੇ ਇੱਕ ਕੁੜੀ ਨੇ ਮੈਨੂੰ ਧੋਖਾ ਦਿੱਤਾ ਮੈਥੋਂ ਨਾ, ਘੱਟੋ ਘੱਟ ਬਈ ਉਹ ਨਾ ਘੱਟੋ ਘੱਟ ਵੀਹ ਲੱਖ ਰੁਪਈਆ ਖਾ ਗਈ ਮੈਥੋਂ। ਤੇ ਅੱਜ ਮੈਂ ਸਪਰੇਅ ਪੀਣ ਲੱਗਿਆ। ਬਰਨਾਲੇ ਕੋਲੇ ਉਹਦਾ ਪਿੰਡ ਹੈਗਾ ਤੇ ਉਹਦੇ ਘਰ ਦੇ ਦਾ ਨਾਂ ਹੈਗਾ, ਉਹਦੀ ਮੰਮੀ ਦਾ ਨਾਂ ਹੈਗਾ ਗਾ ਕਰਮਜੀਤ ਕੌਰ ਤੇ ਪਿਓ ਦਾ ਨਾਂ ਹੈਗਾ ਗਾ ਬੂਟਾ ਸਿੰਘ ਤੇ ਕੁੜੀ ਦਾ ਨਾਂ ਹੈਗਾ ਪਿੰਕੀ ਕੌਰ। ਪਿੰਡ ਹੈਗਾ ਉਹਦਾ ਬਰਨਾਲੇ ਕੋਲੇ ਤੇ ਬਾਈ ਕੈਨੇਡਾ ਗਈ ਆ ਉਹ, ਬਰੈਂਪਟਨ, ਠੀਕ ਆ ਬਾਈ। ਤੇ ਅੱਜ ਮੈਂ ਸਪਰੇਅ ਪੀਣ ਲੱਗਿਆ ਹੈਗਾ ਤੇ ਮੈਂ ਬਹੁਤ ਔਖਾ ਹੈਗਾ ਬਾਈ। ਆ ਲਓ, ਅੱਜ ਤਾਂ ਮਾਰੀ ਜਾਣਾ ਬਸ, ਅੱਜ ਖਤਮ ਕਰ ਜ਼ਿੰਦਗੀ ਦਾ ਕੰਮ।
ਖੜਾ।
ਓਏ ਆ ਕੀ
ਕੀ ਕਰੀ
ਓ ਯਾਰ ਬਾਈ ਯਾਰ ਮਰ ਜਾਂ ਯਾਰ, ਮੈਨੂੰ ਸਪਰੇਅ ਦੇ ਦਿਓ ਯਾਰ ਬਾਈ, ਮੈਂ ਬਾਹਲਾ ਦੁਖੀ ਆ ਯਾਰ।
ਨਾ ਮੈਨੂੰ ਐਂ ਦੱਸ, ਮਰ ਕੇ ਕੀ ਹੋ ਜਾਊਗਾ?
ਗੱਲ ਕੀ ਹੋਈ ਹੈ?
ਆਪਦੇ ਮਾਂ ਪਿਓ ਬਾਰੇ
ਓ ਯਾਰ ਬਾਈ ਯਾਰ
ਗੱਲ ਕੀ ਹੋਈ ਹੈ? ਦੇਖ ਬਾਈ ਯਾਰ, ਦੱਸ
ਸੋਚਿਆ?
ਮੈਂ ਕੀ ਕਰਾਂ ਯਾਰ ਬਾਈ ਯਾਰ, ਮੈਂ ਵੀਹ ਲੱਖ ਦੇ ਥੱਲੇ ਆ ਗਿਆ ਯਾਰ।
ਯਾਰ। ਆ ਆ ਦਵਾਈ ਰੱਖ ਬਸ ਬਾਈ ਯਾਰ।
ਬਾਈ ਯਾਰ ਨਹੀਂ ਯਾਰ, ਬਾਈ ਯਾਰ ਮੈਨੂੰ ਦੇ ਦਿਓ ਯਾਰ, ਮੈਂ ਉਹਨੂੰ ਮਰ ਜਾਣ ਦਿਓ ਯਾਰ ਬਾਈ ਯਾਰ।
ਆ ਬਾਹਰ ਰੱਖ ਯਾਰ, ਬਾਹਰ ਰੱਖ ਯਾਰ।
ਕਿਉਂ ਮਰ
ਓਏ ਮਰ ਕੇ
ਬਾਈ
ਜਾਂਦੇ ਯਾਰ?
ਹੋਊਗਾ ਕੀ?
ਯਾਰ ਮਰ
ਮੈਨੂੰ ਐਂ
ਕਿਉਂ ਮਰ ਜਾਂਦੇ?
ਜਾਣ ਦਿਓ ਯਾਰ।
ਦੱਸ ਗੱਲ ਕੀ ਹੋਈ ਆ, ਪਹਿਲਾਂ ਗੱਲ ਦੱਸ ਪੂਰੀ, ਚੱਲ ਬਾਹਰ
ਇਧਰ ਆ ਤੇ ਕੁਛ
ਓ ਯਾਰ ਬਾਈ ਯਾਰ
ਰੱਖ ਮੰਜੀ।
ਯਾਰ ਯਾਰ ਕੰਜਰ ਦਾ ਚੰਗਾ ਹੋ ਗਿਆ ਤੂੰ ਲਾਈਵ ਹੋ ਗਿਆ।
ਮੈਂ ਵੀਹ ਲੱਖ ਦੇ ਥੱਲੇ ਆ ਗਿਆ ਯਾਰ।
ਇੱਥੇ ਬੈਠ।
ਜੇ ਤੂੰ ਲਾਈਵ ਨਾ ਹੁੰਦਾ ਤਾਂ ਮਰ ਗਿਆ ਸੀਗਾ ਤੂੰ। ਇੱਥੇ ਇੱਥੇ ਬੈਠ, ਇੱਥੇ ਬੈਠ।
ਕੋਈ ਨਹੀਂ ਯਾਰ ਬਾਈ ਯਾਰ, ਨਹੀਂ ਯਾਰ ਬਾਈ ਯਾਰ।
ਉਹਦਾ ਕਿਤੇ ਬਾਈ ਆਪਾਂ ਨੂੰ ਪਤਾ ਲੱਗ ਗਿਆ ਨੇੜੇ ਹੀ ਸੀ ਵੀ ਮਰ ਜਾਂਦਾ।
ਹੋਰ
ਬਾਈ ਯਾਰ ਮੈਂ ਵੀਹ ਲੱਖ ਦੇ ਥੱਲੇ ਆ ਗਿਆ ਯਾਰ ਬਾਈ।
ਬਾਈ ਮੇਰੀ ਗੱਲ ਸੁਣ,
ਮੈਨੂੰ ਗੱਲ ਸਮਝਾ ਪਹਿਲਾਂ, ਗੱਲ ਕੀ ਹੋਈ ਹੈ?
ਬਾਈ ਯਾਰ ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਪਿੰਕੀ ਨਾਂ ਹੈਗਾ ਉਹਦਾ ਬਾਈ।
ਹਾਂ
ਇੱਧਰ ਲਓ।
ਮੈਨੂੰ ਉਹ ਆਂਦੀ ਨਾ ਬਾਈ, ਬਾਈ ਉਹ ਬਰਨਾਲੇ ਕੋਲ ਦੀ ਆ ਬਾਈ।
ਹਾਂ, ਕਿ- ਕਿੱਥੋਂ ਦੀ ਆ?
ਮੈਨੂੰ ਉਹ ਆਂਦੀ ਨਾ ਵੀ ਮੈਨੂੰ ਨਾ ਵੀਹ ਲੱਖ ਰੁਪਇਆ ਦੇ ਦੇ, ਮੈਂ ਤੈਨੂੰ ਬਾਹਰ ਜਾ ਕੇ ਬੁਲਾ ਲੂੰਗੀ। ਮੈਂ ਲਾਲਚ 'ਚ ਆ ਕੇ ਤੇ ਉਹਨੂੰ ਵੀਹ ਲੱਖ ਰੁਪਇਆ ਦੇਤਾ ਆਪਦੀ ਜ਼ਮੀਨ ਵੇਚ ਕੇ, ਤੇ ਹੁਣ ਮੇਰਾ ਪਿਓ ਵੀ ਮੈਨੂੰ ਲੜੂਗਾ ਤੇ ਮੈਨੂੰ ਬੁਲਾਰ ਵੀ ਨਹੀਂ ਬੁਲਾਉਂਦੀ।
ਹਾਂ,
ਓਏ
ਮੈਨੂੰ ਧੋਖਾ ਦੇ
ਨਹੀਂ ਤੇਰੇ ਘਰਦਿਆਂ
ਕੋਈ ਇੱਕ ਮਿੰਟ, ਕਿੰਨੇ ਕਿੰਨੇ ਨੁਕਸਾਨ ਹੋ ਗਿਆ?
ਗਈ ਬਾਈ ਯਾਰ। ਵੀਹ ਲੱਖ ਦਾ ਹੋ ਗਿਆ ਬਾਈ ਯਾਰ।
ਟੈਨਸ਼ਨ ਨਾ ਲੈ।
ਉਹ ਕੁੜੀਆਂ ਪਿੱਛੇ ਨਹੀਂ ਕੰਜਰ ਦੇ ਇਹੋ ਜਿਹਾ ਕੁਝ ਕਰੀਦਾ ਹੁੰਦਾ। ਫੇਰ ਕੀ ਹੋ ਗਿਆ, ਪੈਸਾ ਤਾਂ ਦੁਬਾਰੇ ਵੀ ਆ ਜੂ।
ਵੀਹ ਲੱਖ ਰੁਪਈਆ, ਵੀਹ ਲੱਖ ਰੁਪਈਆ।
ਬਾਈ ਯਾਰ ਮੈਂ ਪਿਓ ਨੂੰ ਕੀ ਕਹੂੰਗਾ ਯਾਰ ਬਾਈ ਯਾਰ। ਹਾਂ ਬਾਈ, ਮੇਰੇ ਕੋਲੇ ਬਾਈ ਹੁਣ ਕਿੱਲਾ ਸੀ, ਉਹ ਮੈਂ ਵੇਚਤਾ।
ਤੇਰੇ ਕੋਲ ਫੋਨ ਕਿੰਨਾ ਹੈ? ਕਿੱਲਾ ਵੇਚਦਾ?
ਹਾਂ ਬਾਈ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਮੰਮੀ ਡੈਡੀ ਬਾਈ, ਦਾਦਾ ਦਾਦੀ ਬਾਈ।
ਠੀਕ ਹੈ। ਘਰ ਘਰ ਤਾਂ ਵਧੀਆ ਤੇਰਾ?
ਹਾਂ ਬਾਈ, ਹੈਗਾ ਸਾਰਾ ਕੁਛ।
ਕੱਲਾ ਕੱਲਾ ਹੀ ਆ
ਠੀਕ ਹੈ।
ਹਾਂ ਬਾਈ।
ਫਿਰ
ਮੰਮੀ ਡੈਡੀ ਹੈਗੇ ਆ?
ਹਾਂ ਬਾਈ ਹੈਗੇ
ਜੌਬ
ਮੰਮੀ ਡੈਡੀ
ਆ।
ਕਰਦੇ ਆ?
ਹਾਂ ਬਾਈ।
ਖੇਤੀ ਕਰਦੇ ਆ,
ਕਿੰਨੀ ਕਿੰਨੀ ਤਨਖਾਹ ਤੇਰੀ?
ਬਾਈ ਵੀਹ ਪੱਚੀ ਪੱਚੀ
ਨਹੀਂ, ਜੌਬ ਕਰਦੇ ਆ ਬਾਈ।
ਜੌਬ ਕਰਦੇ ਆ।
ਤੀਹ ਤੀਹ ਹਜ਼ਾਰ ਆ ਜੀ।
ਮੈਂ ਮੇਰੇ ਪਿੰਡ ਦਾ ਮੁੰਡਾ ਤਾਂ ਹੈਗਾ ਬਾਈ ਯਾਰ। ਪੱਚੀ ਪੱਚੀ ਹਜ਼ਾਰ ਰੁਪਈਆ
ਠੀਕ ਹੈ, ਠੀਕ ਹੈ।
ਹਾਂ ਬਾਈ ਹੈਗੀ ਆ, ਪੰਜਾਹ ਸੱਠ ਹਜ਼ਾਰ ਰੁਪਏ ਬਣ ਜਾਂਦਾ ਬਾਈ।
ਕਿੰਨਾ ਬਣ ਗਿਆ ਮਹੀਨੇ ਦਾ? ਸੱਠ ਬਣ ਗਿਆ।
ਹਾਂ ਬਾਈ।
ਪਰਿਵਾਰ ਚ ਕੌਣ ਕੌਣ ਹੈ? ਤੂੰ ਇਕੱਲਾ ਇਕੱਲਾ ਭਾਈ ਹੈ ਨਾ?
ਹਾਂ ਬਾਈ।
ਹੋਰ ਨਾ ਭੈਣ ਹੈ ਨਾ ਭਰਾ ਹੈ?
ਹਾਂ ਬਾਈ।
ਜੌਬ ਸਰਕਾਰੀ ਕਰਦੇ, ਵੱਧ ਹੋਊਗੀ ਤਨਖਾਹ ਨਾਲੇ, ਪੰਜਾਹ ਹਜ਼ਾਰ ਹੋਊ ਇੱਕ ਜਣੇ ਦੀ।
ਨਹੀਂ, ਪੰਜਾਹ ਪੰਜਾਹ ਹਜ਼ਾਰ ਲਾ ਲਾ ਚੱਲ ਬਾਈ ਯਾਰ, ਖਰਚਾ ਤੁਹਾਡਾ ਕੋਈ ਹੈ ਨਹੀਂਗਾ।
ਹਾਂ,
ਤੇਰੇ ਸੁਪਨੇ ਪੂਰੇ ਕੀਤੇ ਨੇ, ਤੇਰੇ ਕੋਲ ਗੱਡੀ ਵੀ ਹੈ, ਥਾਰ ਵੀ ਹੈ।
ਹਾਂ ਬਾਈ। ਹਾਂ ਬਾਈ, ਆਹ ਗੱਡੀ ਗੱਡੀ ਖੜੀ ਬਾਈ।
ਸਾਰਾ ਕੁਝ ਹੈਗਾ ਤੇ ਤੂੰ ਬਿਨਾਂ ਮਾਂ ਪਿਓ ਤੋਂ ਦੱਸੇ ਤਾਂ ਆਹ ਕੁਝ ਕਰੀ ਜਾਂਦਾ।
ਹਾਂ ਬਾਈ।
ਕੰਜਰ ਦਿਆ ਪੰਜਾਹ ਹਜ਼ਾਰ ਰੁਪਏ
ਪਹਿਲਾਂ ਉਹ ਕੀ ਸੋਚਣਗੇ?
ਬਾਈ ਯਾਰ ਉਹ ਧੋਖਾ ਦੇ ਗਈ, ਮੈਂ ਤਾਂ ਪਿਆਰ ਵੀ ਕਰਦਾ ਸੀ ਯਾਰ ਹੂੰ।
ਅਸੀਂ ਕਢਾਵਾਂਗੇ, ਅਸੀਂ ਕਢਾਵਾਂਗੇ ਕਿਸ ਤਰ੍ਹਾਂ? ਇੱਕ ਤਾਂ ਤੇਰੇ ਪੇਜ ਤੇਰੇ ਪੇਜ ਤੇ ਵੀਡੀਓ ਪਾਉਣੀ ਹੈ ਇਹ
ਓਏ ਨਾਲੇ ਤੇਰੀ ਹਾਲੇ
ਹਾਂ
ਉਹਦਾ ਆਪਾਂ ਵਾਇਰਲ ਕਰ ਦਾਂਗੇ, ਪੂਰੀ ਹੈਲਪ ਕਰੂ ਸਾਰਾ ਪਿੰਡ,
ਬੰਦੇ ਦੀ ਭਾਂ ਸੋਨੀ ਬਾਈ ਦੀ।
ਬਾਈ ਯਾਰ
ਸਾਰੀ ਹੈਲਪ ਕਰੂ, ਕੋਈ
ਬਈ
ਮੇਰੇ ਪੈਸੇ ਕਢਾ ਦਿਓ
ਚੱਕਰ ਨਹੀਂ।
ਭਾਨੇ ਸਿੱਧੂ ਤੋਂ
ਬਾਈ ਯਾਰ,
ਇਹਦੀ
ਕਹਾ ਦੇ।
ਮਿਹਨਤੀ ਆ ਬਾਈ, ਮੇਰੇ
ਭਾਨੇ ਨਾਲ ਵਧੀਆ ਇਹਦੀ ਯਾਰ। ਐ ਕਰ,
ਬਾਈ ਇਹ ਪੈਸੇ ਕਢਾ
ਪੈਸੇ ਕਢਾ ਦਿਓ ਬਾਈ ਯਾਰ, ਮੇਰੇ
ਫੋਨ ਲਾ ਯਾਰ,
ਦਾਂਗੇ।
ਪੈਸੇ ਬਾਈ ਯਾਰ।
ਬਾਈ ਭਾਨੇ ਨੂੰ
ਭਾਨੇ ਵਾਲੇ ਨੂੰ ਫੋਨ ਲਾ ਯਾਰ,
ਉਹ ਸਾਰਾ ਕੁਝ ਹੋ
ਫੋਨ ਲਾਉਣੇ ਆ।
ਲਾ ਲਾ।
ਜਾਊਗਾ, ਕੇਸ ਕਰਾਂਗੇ ਪੰਚਾਇਤ ਨਾਲ ਰਲ ਕੇ, ਹਨਾ,
ਬਾਈ ਮੇਰੇ ਪੈਸੇ ਕਢਾ ਦਿਓ ਬਾਈ, ਮੇਰੇ ਵੀਹ
ਤੇਰੇ
ਗੱਲਬਾਤ ਕਰਾਂਗੇ, ਸਾਰਾ ਕੁਝ
ਲੱਖ ਰੁਪਏ ਬਾਈ।
ਪੈਸੇ ਪੱਚੀ ਲੱਖ ਰੁਪਏ ਲਿਆ, ਪੰਜਾਹ ਕਢਾ
ਕਰਾਂਗੇ। ਹਾਂ
ਜੀ ਨਹੀਂ
ਦਈਏ
ਹਾਂ, ਦੁ- ਦੁੱਗਣੇ ਬਣਾਵਾਂਗੇ,
ਬਾਈ, ਆਪਣੇ ਹੱਕ ਦੇ ਹੱਕ ਦੇ
ਆਈਸੇ ਬੁੱਧਵਾਰ ਨੂੰ ਕਢਾ ਦੇ ਬਾਈ।
ਉਹਦਾ ਪੈਰੀ ਹੱਥ ਲਾਊ ਤੇਰੇ ਤੇ ਤੇਰੇ ਮਾਂ ਪਿਓ ਦੇ।
ਬਸ ਬਾਈ,
ਪੰਜਾਹ।
ਮੈਂ ਕਿਹਾ
ਧੰਨਵਾਦ ਬਾਈ,
ਆਈਸੇ ਬੁੱਧਵਾਰ ਨੂੰ ਦੇ ਪੈਸੇ
ਬੇਫਿਕਰ ਹੋ ਜਾ,
ਮੈਥੋਂ ਪੈਸੇ ਕਢਾ
ਆ ਲੈਣੇ।
ਤੂੰ ਫੋਨ ਲਾ ਯਾਰ, ਫੋਨ ਲਾ ਗਿਆ ਮਾੜਾ ਜਿਹਾ।
ਹਾਂ, ਟੈਨਸ਼ਨ ਕਿਉਂ ਲੈਣਾ? ਪਰ ਆਹ ਕੰਮ ਨਹੀਂ ਕਰਨਾ ਕੰਜਰ ਦੇ, ਤੇਰੇ ਮਾਂ ਪਿਓ ਕੀ ਸੋਚਣਗੇ ਦੱਸੀ ਮੈਨੂੰ?
ਠੀਕ ਆ ਬਾਈ, ਮੈਂ ਬਾਈ ਕਰਜ਼ੇ ਥੱਲੇ ਆ ਗਿਆ ਸੀਗਾ ਮੈਨੂੰ ਜਿੰਨਾ ਤੋਂ।
ਕੱਲਾ ਕੱਲਾ ਜਵਾਕ ਆ ਤੂੰ ਉਹਨਾਂ ਦਾ, ਜਾ ਉਹ ਤੇਰੇ।
ਪੈਂਤੀ ਸੈਕਿੰਡਾਂ ਦੀ ਤੇਰੀ ਜਾਨ ਬਚਾਤੀ, ਪਤਾ ਕਿਵੇਂ?
ਕਿਵੇਂ ਬਾਈ?
ਮੇਰੀ ਗੱਲ ਸੁਣੋ, ਤੂੰ ਸਾਡੇ ਮੈਂ ਤੇਰੇ ਨਾਲ ਐਡ ਹੈ ਨਾ ਇੰਸਟਾ ਫੇਸਬੁੱਕ ਤੇ ਹੈਗੇ ਨਾ ਆਪਾਂ?
ਹਾਂ ਬਈ, ਹੈਗਾ ਹੈਗਾ। ਹਾਂ ਬਈ।
ਤੇਰਾ ਪੇਜ ਫੋਲੋ ਕੀਤਾ, ਤੇਰਾ ਪੇਜ ਕਿਹਨੇ ਬਣਾ ਕੇ ਦਿੱਤਾ?
ਤੂੰ ਬਈ।
ਮੈਂ ਬਣਾ ਕੇ ਦਿੱਤਾ ਨਾ।
ਹਾਂ ਬਈ।
ਤੇਰੇ ਫੋਲੋਅਰ ਕਿੰਨੇ ਆ?
ਮੇਰੇ ਇੱਕ ਕੇ ਬਈ।
ਇੱਕ ਕੇ ਹੈ, ਠੀਕ ਹੈ।
ਹਾਂ ਬਈ।
ਤੈਨੂੰ ਨਵਾਂ ਬਣਾਇਆ, ਤੈਨੂੰ ਤੈਨੂੰ ਹਫਤਾ ਦਸ ਦਿਨ ਹੀ ਹੋਏ ਹੈ, ਠੀਕ ਹੈ।
ਹਾਂ ਬਈ।
ਅਸੀਂ ਮੈਂ ਤੈਨੂੰ ਫੋਲੋ ਕਰਦਾ, ਮੇਰਾ ਇੱਕ ਲੱਖ ਅਠਾਨਵੇਂ ਹਜ਼ਾਰ ਫੋਲੋਅਰ ਹੈ ਫੇਸਬੁੱਕ ਤੇ।
ਹਾਂ ਬਈ। ਹਾਂ ਬਈ।
ਮੈਂ ਤੇਰੀਆਂ ਵੀਡੀਓ ਵੀ ਦੇਖਦਾ, ਚੱਲ ਜਵਾਕ ਹੈ ਯਾਰ ਵੀ ਆਪਾਂ
ਹਾਂ ਬਈ।
ਹਾਂ, ਹੋਰ ਵੱਧ ਜਾਣਗੇ ਫੋਲਰ ਤਾਂ, ਹੋਰ ਵਧਾ ਦਿਓਗੇ।
ਮੋਟੀਵੇਸ਼ਨਲ ਵਿੱਚ ਹਾਂ ਸਰ ਜਵਾਕ ਨੂੰ ਆਪਾਂ ਇਹਦੀ ਵੀਡੀਓ ਸ਼ੇਅਰ ਕਰਦਾ ਹਰੇਕ ਦਿਨ ਬਾਈ।
ਹਾਂ ਬਈ।
ਉਹ ਤਾਂ ਆਪਾਂ ਪੈਂਤੀ ਸੈਕਿੰਡ ਦੇ ਵਿੱਚ ਇਹ ਬੰਦੇ ਨੂੰ ਦੇਖ ਲਿਆ ਸੀ, ਨਾ ਹੁੰਦੇ ਤਾਂ ਕੰਮ ਹੋ ਗਿਆ ਸੀਗਾ ਯਾਰ।
ਹਾਂ ਹਾਂ ਹਾਂ, ਅਜੇ ਤੇਰੀ ਆਵਾਜ਼ ਸੁਣ ਲਈ ਯਾਰ, ਮੈਨੂੰ ਆਖਿਆ ਮੈਂ ਕਿਹਾ ਕੌਣ ਬੋਲੀ ਜਾਂਦਾ ਅੰਦਰ।
ਮੈਂ ਵੀਡੀਓ ਦੇਖ ਲਈ ਉਹਦਾ ਕੇਸਰ,
ਬਈ ਮੈਂ ਤਾਂ ਲਾਈਵ ਹੋ ਕੇ ਅੱਜ ਮਾਰਨ ਲੱਗਿਆ ਸੀ, ਉਹ ਕੁੜੀ ਤੇ ਜਾਂਦਾ ਸਾਰਾ ਕੁਝ।
ਤੇ ਫਿਰ ਕੀ ਹੋ ਜਾਂਦਾ? ਫਿਰ ਕੀ ਕਰ ਲੈਂਦਾ?
ਉਹ ਉਹਨੂੰ ਕੋਈ ਫਰਕ ਨਹੀਂ ਪੈਣਾ, ਉਹ ਬਾਹਰ ਬੈਠੀ ਆ ਹੈ, ਤੇਰਾ
ਕੁੜੀ ਦਾ ਉਹਦਾ ਹੀ ਕਰ ਦਿੰਦਾ ਬਾਈ।
ਭਾਨੇ ਕਿਹਦਾ?
ਹਾਂ, ਗੱਲ ਹੋ ਗਈ ਬਾਈ, ਤੇਰੇ
ਤੇਰਾ ਘਰ ਪੱਟਿਆ ਜਾਣਾ ਸੀ।
ਭਾਨੇ ਬਾਈ ਨਾਲ ਗੱਲ ਹੋਈ?
ਪੈਸੇ ਆ ਜਾਣੇ। ਹਾਂ ਠੀਕ ਹੈ, ਤੇਰਾ ਪੱਚੀ ਦਾ ਪੱਚੀ ਲੱਖ ਇੱਕ ਰੁਪਈਆ ਵੀ ਨਹੀਂ ਘਟਦਾ, ਤੇਰੇ
ਠੀਕ ਆ ਬਈ, ਧੰਨਵਾਦ ਬਈ ਤੁਹਾਡਾ ਬਹੁਤ ਬਹੁਤ ਬਈ। ਜੀ।
ਭਾਨੇ ਨੇ ਪਤਾ ਕਿੰਨੇ ਬੰਦੇ ਨੇ ਪੈਸੇ ਕਢਾਏ ਆ।
ਪੈਸੇ ਆ ਜਾਣ।
ਹਾਂ ਬਈ, ਜਾਣਦਾ ਹਾਂ ਬਈ।
ਪਰ ਮੇਰੀ ਗੱਲ ਸੁਣ ਲੈ ਇੱਕ ਮਿੰਟ, ਤੇਰੇ ਕੋਲ ਕਿੱਲਾ ਜ਼ਮੀਨ ਦਾ ਸੀਗਾ ਬਾਈ ਕਿਸ ਤਰ੍ਹਾਂ ਤੂੰ ਕਿੱਲੇ 'ਚ ਕਿੰਨੀ ਕਮਾਈ ਕਰ ਦਿੰਦਾ?
ਹਾਂਜੀ ਬਈ।
ਝੂਠ ਨਾ ਬੋਲੀ ਯਾਰ।
ਮੈਂ ਤਾਂ ਬਈ ਢਾਈ ਤਿੰਨ ਲੱਖ ਰੁਪਈਆ, ਤਿੰਨ ਲੱਖ ਕਮਾ ਲੈਂਦਾ।
ਕਮਾਉਂਦਾ ਨਾ, ਤਾਰਾਂ ਦਾ ਕੰਮ ਵੀ ਕਰਦਾ ਨਾ, ਤਾਰਾਂ ਲਾਉਂਦਾ ਨਾ, ਕੱਦੂ ਵੀ ਲਾਉਂਦਾ ਨਾ,
ਹੂੰ ਹਾਂ ਸਾਰਾ। ਹੂੰ ਹਾਂ ਹਾਂ,
ਸਾਰਾ ਕੰਮ ਹੀ
ਮਤਲਬ ਜਾਲ ਦਾ ਜਾਲ ਦਾ ਕੰਮ ਵੀ ਕਰਦਾ।
ਕੁਛ ਵੀ ਬਈ।
ਕਰਦਾ, ਵਧੀਆ ਕੰਮ ਆ ਇਹਦਾ ਯਾਰ।
ਹਾਂ, ਆਪ ਵਾਹਣ ਵੀ ਲੈਣਾ ਮੈਂ ਠੇਕੇ ਤੇ, ਵਧੀਆ।
ਇਹ ਬੰਦਾ ਜਮਾ ਗਰੀਬ ਬੰਦਾ, ਦੋ ਟੱਬਰ ਤੋਰੀ ਜਾਂਦਾ, ਇੱਕ ਆਪਦੇ ਭਰਾ ਦਾ ਪਰਿਵਾਰ, ਭਰਾ ਦਾ ਪਰਿਵਾਰ ਤੁਰੀ ਜਾਂਦਾ, ਇੱਕ ਆਪਦਾ ਪਰਿਵਾਰ ਤੁਰੀ ਜਾਂਦਾ, ਚਾਰ ਬੱਚੇ, ਠੀਕ ਹੈ, ਉਹਦੀ ਭਰਜਾਈ ਹੈ, ਉਹਦੀ ਘਰ ਵਾਲੀ, ਆਪਦਾ ਪਿਓ ਤੇ ਆਪਦਾ ਮਾਂ।
ਹਾਂ
ਸਹੀ ਹੈ ਬਾਈ?
ਹਾਂ, ਛੇ ਦਾ ਅੱਠ ਜਣੇ ਆ ਬਈ ਸਾਡੇ ਘਰੇ।
ਅੱਠ ਜਾਣੇ ਤੇ ਬਾਕੀ ਨੌਵਾਂ ਆਪ ਹੈ।
ਤੇ ਇਹਦੇ ਸਿਰ ਤੇ ਕੋਈ ਕਬੀਲਦਾਰੀ ਵੀ ਹੈ ਨਹੀਂ ਹਲੇ।
ਹੂੰ
ਤੇ ਇਸ ਤੇ ਕੋਈ ਕਬੀਲਦਾਰੀ ਨਹੀਂ
ਤੈਨੂੰ ਕਾਹਦਾ ਫਿਕਰ ਆ, ਤੂੰ ਨਜ਼ਾਰੇ ਲੈ ਆਪਦਾ।
ਬਾਈ। ਅਸਲ ਇਹਨਾਂ ਦੀ ਇਹਨਾਂ ਦੀ ਵੀ ਗਲਤੀਆਂ ਹੈ, ਜਿਹੜੇ ਏਜੰਟਾਂ 'ਚ ਫਸ ਕੇ ਬਾਹਰ
ਹਾਂ,
ਉਹ ਮੜੀਏ ਮਗਰ ਲੱਗ ਕੇ ਯਾਰ ਇਹੋ ਜਿਹਾ ਕੁਝ ਕਰਦੇ ਆ, ਇਹੋ ਜਿਹਾ ਹੋਰ ਬਥੇਰੇ ਕੇਸ ਆਗੇ, ਪਰ ਤੂੰ ਤਾਂ ਨਾ ਐਂ
ਜਾ ਵੜਦੇ ਆ।
ਬਈ ਯਾਰ ਉਹ ਮੈਨੂੰ ਪਿਆਰ ਕਰਦੀ ਸੀ ਯਾਰ ਬਈ, ਧੋਖਾ ਦੇ ਗਈ ਯਾਰ
ਕਰ ਯਾਰ। ਉਹ ਪਿਆਰ ਪਿਊਰ ਕਿਹੜੇ ਪਿਆਰ
ਟੱਟੂ
ਬਈ।
ਪਿਊਰ ਹੁੰਦੇ ਆ?
ਦਾ ਪਿਆਰ ਆ ਯਾਰ, ਉਹ ਪਤਾ ਨਹੀਂ ਕਿੰਨੇ
ਆ
ਉਹਨੇ ਤਾਂ ਮਰ ਜਾਂਦਾ, ਉਹਦਾ ਹੋਰ ਮਿਲ ਜਾਂਦਾ।
ਕੁ ਨੂੰ ਕਰਦੀ ਹੋਊ।
ਤੂੰ ਇੱਥੇ ਆਹ ਕੁਝ ਕਰੀ ਜਾਣਾ, ਉਹ ਉੱਥੇ ਕਿਸੇ ਹੋਰ ਨਾਲ ਨਜ਼ਾਰੇ ਲਈ ਜਾਂਦੀ ਹੋਊ।
ਹਾਂ
ਹਾਂ
ਫਿਰ ਛੱਡਿਆ ਕਰ, ਕੁਛ ਨਹੀਂ ਹੁੰਦਾ, ਪੈਸੇ ਪੂਸੇ ਆਪੇ ਆ ਜਾਣਗੇ।
ਚੱਲ ਕਰ ਨਜ਼ਾਰੇ ਲੈ ਆਪਦੇ ਤੂੰ। ਤੇਰਾ ਪੱਚੀ ਲੱਖ ਦਾ ਪੱਚੀ ਲੱਖ ਮੁੜੂ, ਟੈਨਸ਼ਨ ਨਹੀਂ ਲੈਣੀ।
ਹਾਂ, ਇਹ ਤੂੰ
ਠੀਕ ਹੈ ਬਈ, ਇਹ
ਹਾਂ ਤੇ ਉਹ ਮਿਲੀ ਕਿੱਥੇ ਸੀਗੀ?
ਬੇਸੰਸ ਹੋ ਜਾ।
ਉਹ ਬਈ ਇੱਥੇ ਚੰਡੀਗੜ੍ਹ ਮਿਲੀ ਸੀਗੀ।
ਚੰਡੀਗੜ੍ਹ ਕਿੱਥੇ ਮਿਲੀ ਸੀ ਤੈਨੂੰ?
ਥ੍ਰੀ ਵੀ ਟੂ ਚ ਬਈ।
ਦੱਸ। ਥ੍ਰੀ ਵੀ ਟੂ ਜਿਹੜੇ ਆਉਂਦੇ ਆ ਸਹੀ ਆ ਉਹ?
ਫਿਰ ਤੂੰ ਕੀ ਸੋਚ ਕੇ ਉਹਦੇ ਨਾਲ ਉਹ ਕਰ ਲੈ ਜਾ
ਇਹ ਕਲੰਨ
ਐਂ ਕਰ ਯਾਰ, ਪਿਓ ਨੂੰ ਤਾਂ ਫੋਨ ਲਾ ਯਾਰ, ਕਿਸ ਤਰ੍ਹਾਂ ਯਾਰ ਬੁਲਾ ਉਹਨੂੰ ਯਾਰ,
ਯਾਰ ਪਰੇ।
ਆ ਲੈ ਲਓ,
ਉਹਨੂੰ ਸਮਝਾ ਕੇ ਯਾਰ। ਆ ਲਾ ਨੰਬਰ ਲਾ ਦੇ ਪਿਓ ਨੂੰ।
ਨੰਬਰ ਦੱਸ ਤੇਰੇ ਪਿਓ ਦਾ, ਉਹਨੂੰ ਫੋਨ ਲਾ।
ਦੱਸ ਯਾਰ, ਬੁੜਾ ਪਿਓ ਬੰਦਾ ਇਹਦਾ ਪਿਓ ਬਾਈ ਯਾਰ।
ਆਹੋ, ਉਹੀ ਤਾਂ ਮੈਂ ਕਹੀ ਜਾਂਦਾ ਵੀ ਤੂੰ ਕਹਿੰਦਾ
ਹਾਂ ਕਰ ਗੱਲ ਕਰ ਤੂੰ।
ਚੱਲ ਤੂੰ ਕਰ ਲੈ ਬਈ,
ਬਈ ਮੈਂ ਨਹੀਂ ਕਰਦਾ।
ਹਾਂ ਜੀ ਸਤਿ ਬਾਈ, ਸਤਿ ਸ਼੍ਰੀ ਅਕਾਲ ਜੀ।
ਪੜਿਆ ਕਿੰਨਾ ਤੂੰ?
ਮੈਂ ਬਈ ਬੀਏ ਕਰਦਾ ਗਾ।
ਤੈਨੂੰ ਤਾਂ ਪੜਿਆ ਲਿਖਿਆ ਵਾ।
ਆ ਬਾਈ ਆਪਣਾ ਮੁੰਡਾ ਨਾ ਜੇ ਅਸੀਂ ਨਾ ਆਉਂਦੇ, ਉਹ ਲਾਈਵ ਦੇਖ ਲਿਆ ਤੇ ਚਿੱਟਾ ਵੀ ਗਿਆ, ਕੀ ਆਪਣਾ ਦਾਰੂ ਸਪਰੇਅ ਵੀ ਆਉਂਦਾ ਸੀ।
ਸਪਰੇਅ ਸਪਰੇਅ ਪੀਂਦਾ ਸੀ, ਸਪਰੇਅ ਪੀਂਦਾ ਸੀ।
ਸੌਰੀ, ਮੇਰੇ ਤੋਂ ਚਿੱਟਾ ਨਿਕਲ ਗਿਆ ਮੂੰਹ ਚੋਂ। ਕਹਿੰਦਾ ਪੱਚੀ ਲੱਖ ਦੀ ਠੱਗੀ।
ਮੌਕੇ ਤੇ ਮੌਕੇ ਤੇ ਫੜ ਲਿਆ।
ਆ ਬਾਈ ਨਾਲ ਗੱਲ ਕਰ, ਸੋਨੀ ਨਾਲ ਸੋਨੀ ਕਰ ਬਾਈ ਗੱਲ ਯਾਰ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਬਈ ਯਾਰ ਘਰੇ ਤਾਂ ਨਾ ਦੱਸ ਬਾਪੂ।
ਚੱਲ ਘਰੇ ਕੋਈ ਟੈਨਸ਼ਨ ਨਾ ਲੈ,
ਕੋਈ ਗੱਲ ਨਹੀਂ, ਟੈਨਸ਼ਨ ਕਰ ਲੈਣ।
ਆ ਬਾਪੂ ਜੀ ਮਾੜਾ ਜਿਹਾ ਖੇਤ ਆਇਓ ਮੋਟਰ ਤੇ। ਆ ਮੁੰਡਾ ਤੁਹਾਡਾ ਨਾ ਇੱਥੇ ਸਪਰੇਅ ਪੀਣ ਲੱਗਦਾ ਸੀ, ਅਸੀਂ ਵੀਡੀਓ ਦੇਖ ਲਈ ਸੀ ਇੰਸਟਾ ਤੇ, ਲਾਈਵ ਹੋਇਆ ਬੈਠਾ ਸੀ।
ਕਰ ਮੈਂ ਗੱਲ ਕਰਨਾ।
ਅਸੀਂ ਇਹਦੀ ਜਾਨ ਬਚਾਤੀ ਤੇ ਤੁਸੀਂ ਮਾੜਾ ਜਿਹਾ ਛੇਤੀ ਦੇਣੇ ਆਓ।
ਹਾਂ ਹਾਂ ਹਾਂ
ਹਾਂਜੀ ਹਾਂਜੀ, ਆ ਜਾਓ ਆ ਜਾਓ, ਇੱਥੇ ਹੀ ਬੈਠੇ ਆ। ਬੂਟਾ ਬਾਈ ਵੀ ਹੈਗਾ ਇੱਥੇ ਨਾਲ, ਕੇਸਰ ਬਾਈ, ਸਾਰੇ ਇੱਥੇ ਕੋਲੇ ਬੈਠੇ ਆ ਇਹਦੇ। ਆ ਕੋਲ ਹੀ ਬੈਠਾ ਸਾਡੇ। ਆ ਗੱਲ ਕਰਾ ਦਿੰਨੇ ਆ, ਆ ਗੱਲ ਕਰ ਤੇਰੇ ਬਾਪੂ ਨਾਲ।
ਹੁਣ ਨਹੀਂ
ਗੱਲ ਕਰ।
ਹਾਂਜੀ ਬਾਪੂ, ਬਸ ਉਹ ਤਾਂ ਕੁਛ ਨਹੀਂ, ਕੋਈ ਮਾੜੀ ਜਿਹੀ ਗੱਲ ਹੋਈ ਤੁਸੀਂ ਆ ਜਾਓ ਮੋਟਰ ਮੋਟਰ ਤੇ ਆ ਜਾਓ,
ਘਰ ਤਾਂ ਨਾ ਨੇੜੇ ਹੀ ਇੱਥੋਂ ਸਾਰਾ, ਪੰਜ ਸੌ ਮੀਟਰ, ਪੰਜ ਸੌ ਮੀਟਰ ਵੀ ਨਹੀਂ।
ਮੈਂ ਹੁਣ ਆ ਜੂ।
ਆ ਜਾਓ।
ਹਾਂ ਹਾਂ,
ਨਹੀਂ ਪੀਂਦਾ, ਆ ਜਾਓ ਮੋਟਰ।
ਐਕਟਿਵਾ ਤੇ ਆਊਗਾ ਬਸ, ਉਹ ਪੰਜਾਂ ਮਿੰਟਾਂ 'ਚ ਆ ਜਾਊਗਾ ਐਕਟਿਵਾ ਤੇ।
ਹਾਂਜੀ, ਆ ਜਾਓ, ਆ ਜਾਓ, ਆ ਜਾਓ।
ਐਕਟਿਵਾ ਦੇ ਕੋਲੇ ਵਿਚਾਰੇ ਕੋਲੇ ਬੁੜਾ ਬੰਦਾ, ਇਹਨਾਂ ਨੂੰ ਕਿਹੜਾ ਨਾ ਉਹਨੂੰ ਗੱਡੀ ਆਉਂਦੀ ਹੈ, ਨਾ ਮੋਟਰਸਾਈਕਲ ਆਉਂਦਾ।
ਆਉਂਦੇ ਆ ਬਈ।
ਹੋਰ ਦੱਸ ਯਾਰ, ਮੇਰੀ ਗੱਲ ਸੁਣ ਕਾਕਾ, ਜ਼ਿੰਦਗੀ ਇੱਕ ਵਾਰ ਮਿਲਦੀ ਐ, ਐਵੇਂ ਨਾ ਟੈਨਸ਼ਨ ਨਹੀਂ ਲਈਦੀ ਹੁੰਦੀ।
ਉਹ ਆ ਗਿਆ ਤਾਂ ਬਾਪੂ ਆ ਗਿਆ।
ਹਾਂ, ਆਈ ਜਾਂਦਾ ਆ, ਕੋਈ ਨਾ ਹੁੰਦਾ ਹੁੰਦਾ ਯਾਰ, ਐਕਟਿਵਾ ਤੇ ਆਈ ਜਾਂਦਾ ਹਨਾ।
ਉਹ ਆ। ਹੂੰ।
ਕੋਈ ਨਹੀਂ, ਹੌਲੀ ਚਲਾਉਂਦਾ ਆ ਜਾਊਗਾ।
ਪਰ ਬੁੜਾ ਬੰਦਾ ਵਿਚਾਰਾ।
ਹਾਂ, ਸਤਿ ਸ਼੍ਰੀ ਅਕਾਲ ਬਾਪੂ, ਆ ਜਾ ਆ ਜਾ ਆ ਜਾ, ਲੰਘਿਆ।
ਸਤਿ ਸ੍ਰੀ ਅਕਾਲ ਵੀਰੇ। ਸਤਿ ਸ੍ਰੀ ਅਕਾਲ। ਕੀ ਗੱਲ ਹੋ ਗਈ ਸੀ?
ਗੱਲ ਤੂੰ ਇਹਨੂੰ ਪੁੱਛ ਯਾਰ ਹੁਣ।
ਕੀ ਗੱਲ ਹੋ ਗਈ?
ਇੱਧਰ ਬਹਿ ਜਾਓ ਜੀ,
ਕੁਛ ਨਹੀਂ
ਨਹੀਂ
ਇੱਧਰ ਆ ਬਾਪੂ, ਆ ਜਾ।
ਬਾਪੂ, ਕੁੜੀ
ਮੈਂ
ਇੱਧਰ ਬਹਿ ਜਾ, ਬਣਾ ਲਓ, ਇੱਧਰ ਬਹਿ ਜਾਓ, ਇੱਧਰ ਬਹਿ ਜਾਓ।
ਧੋਖਾ ਦੇ ਗਈ ਮੈਨੂੰ, ਮਰਨਾ ਮੈਂ ਤਾਂ।
ਕੁੜੀ ਧੋਖਾ ਦੇ ਗਈ ਤੇ ਆਹ ਜਿਹੜਾ ਬੂਟੇ ਵਰਗੇ ਨੇ ਫੋਨ ਕੀਤਾ ਕਿ ਸਪਰੇਅ ਦਾ, ਸਪਰੇਅ ਦਾ ਕੀ ਕੰਮ?
ਬਾਪੂ ਕੀ ਕਰਾਂ ਹੁਣ ਮੈਂ?
ਨਹੀਂ, ਤੈਨੂੰ ਕਿੰਨੇ ਸਾਲ ਹੋ ਗਏ ਸੀ ਉਹ ਕੁੜੀ ਨਾਲ ਗੱਲਬਾਤ ਚੱਲਦੀ ਨੂੰ?
ਜਿਹੜਾ ਬਈ ਛੇ ਸੱਤ ਮਹੀਨੇ ਹੋਏ ਸੀਗੇ।
ਛੇ ਸੱਤ ਮਹੀਨੇ। ਬਾਪੂ, ਤੁਹਾਨੂੰ
ਜਿਹੜੀ ਛੇ ਸੱਤ ਮਹੀਨੇ ਸੀ ਯਾਰ, ਤੂੰ ਪੱਚੀ ਲੱਖ ਬਾਪੂ ਦਸ ਪੱਚੀ ਲੱਖ ਰੁਪਈਆ,
ਤੁਹਾਨੂੰ ਮਾੜੀ ਮੋਟੀ ਘਰੇ ਬਿੜਕ ਨਹੀਂ ਲੱਗੀ ਵੀ ਇਹ ਕੋਈ ਗੱਲ ਗੁੱਲ ਕਰਦਾ ਜਾਂ ਕੋਈ ਘਰੇ ਮਾਤਾ ਨਾਲ ਗੱਲਬਾਤ ਕਰੇ?
ਨਾ ਸਾਨੂੰ ਤਾਂ ਬਾਹਰ ਦੀ ਬਾਹਰ ਕੀਤਾ ਨੇ ਜਿੰਨਾ ਕੁਛ ਕੀਤਾ, ਸਾਨੂੰ ਤਾਂ ਪਤਾ ਨਹੀਂ। ਸਾਨੂੰ ਦੱਸਦਾ ਸੀ ਥੋੜੇ ਪਤਾ ਹੁੰਦੇ ਸੀ।
ਅੱਛਾ,
ਇਹ ਉੱਨੀ ਸਾਲ ਦੀ ਉਮਰ ਹੈ ਇਹਦੀ, ਪੱਚੀ ਲੱਖ ਰੁਪਈਆ ਆਪਾਂ
ਨਹੀਂ ਪੱਚੀ ਲੱਖ ਦਾ ਤੁਹਾਨੂੰ ਜਮੇ ਨਹੀਂ ਪਤਾ ਲੱਗਿਆ ਘਰੇ?
ਨਹੀਂ ਪਤਾ ਲੱਗਾ।
ਬਾਈ, ਜਦੋਂ ਲਾਡਲਾ ਜਵਾਕ ਹੋਵੇ ਨਾ, ਉਹਦੇ ਨਾਲ ਹੀ ਹੁੰਦੀ ਹੈ, ਜਦੋਂ ਮਾਪੇ
ਹੱਦ ਹੋ ਗਈ ਯਾਰ।
ਇਹ ਸਾਰਾ ਕੁਛ ਕਬੀਲਦਾਰੀ ਇਹਦੇ ਕੋਲੇ ਆ।
ਇੰਨੇ ਖੁੱਲ੍ਹ ਦੇ ਦਿੰਦਾ ਫੇਰ।
ਮੈਂ ਤਾਂ ਇਹਨੂੰ ਕਹਿ ਦਿੰਦਾ ਵੀ ਜਿਹੜਾ ਕੁਛ ਕਰਨਾ ਕਰ ਲਾ।
ਹੂੰ।
ਹੂੰ
ਦੱਸ ਯਾਰ।
ਨਾ ਮਾੜੀ ਮੋਟੀ ਡੰਗ ਡੁੰਗ ਤਾਂ ਨਹੀਂ ਹੋਈ?
ਨਹੀਂ ਨਹੀਂ, ਅਸੀਂ ਤਾਂ
ਨਾ ਨਾ ਨੰਗੀ ਹੁੰਦੀ ਤਾਂ
ਸਹੀ ਹੈ,
ਜਮਾਂ
ਬਸ ਹੋ ਗਿਆ ਸੀ ਕੰਮ ਉਹਦਾ।
ਸਹੀ ਹੈ।
ਹਲੇ ਢੱਕਣ ਹੀ ਖੋਲਿਆ ਸੀ, ਉਹਦੀ ਆ ਗਏ ਅਸੀਂ।
ਅਸੀਂ ਲਾਈਵ ਲਾਈਵ ਹੋਇਆ ਬੈਠਾ ਸੀ ਫੇਸਬੁੱਕ ਤੇ, ਅਸੀਂ ਆ ਗਏ ਮੌਕੇ ਤੇ, ਜੇ ਨਾ ਆਉਂਦੇ ਤਾਂ ਕੰਮ ਹੋ ਗਿਆ ਸੀ।
ਹਾਂ,
ਤੇ ਆ ਘਰ ਦਾ ਚਿਰਾਗ ਵਧੀਆ ਸੀ ਬਾਪੂ ਉਹਦਾ।
ਹਲ
ਅਸੀਂ
ਉਹ ਆਪਦੇ ਮਾਂ ਪਿਓ ਪਿਓ ਨਹੀਂ ਤਾਂ ਸੋਚ ਲਾ, ਨਹੀਂ ਤਾਂ ਹੋਰ ਕੁਛ।
ਸੋਸ਼ਲ ਮੀਡੀਆ ਦਾ ਫਾਇਦਾ ਬਹੁਤ ਹੈ ਇਹਦਾ। ਮੈਂ ਪੇਜ ਬਣਾਇਆ ਸੀਗਾ, ਪਤਾ ਹੀ ਤੈਨੂੰ, ਤੇਰੇ ਘਰੇ ਆ ਕੇ ਬਣਾ ਗਿਆ ਸੀ ਉਹਦਾ।
ਹਾਂ, ਉਹਦਾ ਪਤਾ ਹੈ ਕਿ ਅਸੀਂ ਵੀਡੀਓ ਪਾਉਂਦੇ ਹੁੰਦੇ ਆ।
ਮੈਂ ਜਦੋਂ ਆਇਆ, ਇਹ ਲਾਈਵ ਹੋਇਆ ਬੈਠਾ ਸੀ। ਮੈਂ ਆਹ ਝੋਨਾ ਨਹੀਂ ਬੜਾ
ਉਹ ਵੀਡੀਓ ਸਾਡੇ ਕੋਲ ਆ ਗਈ।
ਠੀਕ ਹੈ,
ਨਾਲ ਮਗਰ ਝੋਨਾ
ਹਾਂ,
ਠੀਕ ਹੈ, ਠੀਕ ਹੈ।
ਆ ਦਸ ਕਰਮਾ ਵੀ ਨਹੀਂ, ਉੱਥੇ ਪਾਣੀ ਲਈ ਜਾਂਦੇ ਸੀ, ਕੇਸਰ ਆਪਣੇ ਕੰਮ ਤੇ ਲੱਗਿਆ ਹੋਇਆ ਹੈ।
ਹੂੰ ਹੂੰ ਠੀਕ ਹੈ।
ਇਹ ਬਾਈ ਵੀਡੀਓ ਦੇਖੀ ਜਾਂਦੇ ਨੇ, ਮੈਨੂੰ ਬਾਜ ਮਾਰ ਲਈ, ਕਹਿੰਦਾ ਮਾੜਾ ਜਾਈ ਯਾਰ। ਮੈਂ ਕਿਹਾ ਕੀ ਗੱਲ ਹੋ ਗਈ?
ਹਾਂ, ਮੈਂ ਤਾਂ ਸੋਧੀ ਨੂੰ ਫੋਨ ਮਾਰਿਆ ਤੇ ਮੈਂ ਕੇਸਰ ਨਾਲ ਕੰਮ ਕਰਵਾਉਣਾ, ਇਹ ਆਪਣੇ ਨਾਲ ਕਰਵਾ ਜਾਂਦਾ ਵੀ ਚਲੋ।
ਹਾਂ ਹਾਂ, ਇੱਥੇ ਨੇੜੇ ਤੇੜੇ ਸੀਗੇ।
ਵਧੀਆ ਸੀ ਭਾਈ ਜਿਹੜਾ ਤੁਸੀਂ ਸੋਚੀ ਦੇ ਆ ਕੇ ਭੱਜ ਕੇ, ਨਹੀਂ ਬਾਹਲੇ ਤਾਂ ਐਂ ਕਹਿੰਦੇ ਕੋਈ ਗੱਲ ਨਹੀਂ, ਆਪਾਂ ਨਹੀਂ ਲੈਣਾ।
ਹਾਂ ਹਾਂ, ਇਹ ਕੱਲ ਮੈਂ ਇਹਦੇ ਝੋਨਾ 'ਚ ਪਾਣੀ ਲਵਾ ਕੇ ਆਇਆ, ਅੱਜ ਮੇਰੇ ਨਾਲ ਲਵਾਉਣ ਆ ਗਿਆ।
ਕਿਉਂ ਵੀ
ਮੈਂ ਜਦੋਂ ਦੇਖਿਆ ਵੀਡੀਓ ਤੇ ਐਸਾ ਮੌਕੇ ਤੇ ਆ ਗਏ, ਮੂੰਹ ਨੂੰ ਮਤਲਬ ਬੋਤਲ ਖੋਲੀ ਸੀ, ਮੂੰਹ ਨੂੰ ਲਾਉਣ ਲੱਗਿਆ ਸੀ, ਕਿਸ ਨੇ ਕਿਸ ਨੇ ਬੋਤਲ ਫੜ ਲਈ।
ਮੈਂ ਤਾਂ ਇੱਧਰ ਲੰਘਿਆ ਜਾਂਦਾ ਸੀਗਾ ਇਹ ਗੱਡੀ ਤੇ,
ਬਹੁਤ ਧੰਨਵਾਦ ਤੁਹਾਡਾ ਜਿਹੜਾ ਆ ਕੇ ਮੌਕੇ ਤੇ, ਨਹੀਂ ਤਾਂ ਹੁਣ ਅੱਜ ਕੱਲ੍ਹ ਲੋਕ ਤਮਾਸ਼ਾ ਦੇਖਣ ਵਾਲੇ ਹੁੰਦੇ ਨੇ, ਕੋਈ ਨਹੀਂ ਹਮਦਰਦੀ ਕਰਦਾ।
ਹਾਂ ਹਾਂ ਹਾਂ, ਠੀਕ ਹੈ।
ਟਾਈਮ ਹੀ ਇਹੋ ਜਿਹਾ ਆ ਗਿਆ।
ਇਹਦਾ ਇਹਨਾਂ ਇਹਨਾਂ ਕੰਮਾਂ 'ਚ ਕੀ
ਮੈਂ ਤਾਂ ਗੱਡੀ ਲੈ ਕੇ ਲੰਘਿਆ ਜਾਂਦਾ ਸੀ, ਬਾਈ ਨੇ ਮੈਨੂੰ ਫੋਨ ਕਰਤਾ, ਕਹਿੰਦਾ ਮਾੜਾ ਆਈ।
ਆਹ ਗੱਡੀ ਲਈ ਫਿਰ, ਗੱਡੀ ਲਈ ਫਿਰ ਆਪਾਂ ਕੋਈ ਉਹੀ ਨਹੀਂ ਕਰਦੇ, ਇਹਨੂੰ ਪੁੱਛ ਲਾ।
ਹਾਂ, ਮੈਂ ਉਹਦੀ ਨਾਲ ਦੀ ਨਾਲ ਇੱਧਰ ਆ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ।
ਕੀ ਇਹਨਾਂ ਕੰਮਾਂ 'ਚ ਰੱਖਿਆ ਕੁਛ?
ਬਾਈ ਯਾਰ ਮੈਂ ਬਰਬਾਦ ਹੋ ਗਿਆ, ਬਰਬਾਦ ਹੋ ਗਿਆ।
ਇਹ ਕਹਿੰਦਾ ਕਿਦਾਂ ਕਰ ਯਾਰ, ਐਂ ਕਰ, ਵੀਡੀਓ ਬਣਾ ਬਾਈ ਮੜੀ ਜੀ, ਕੁੜੀ ਦਾ ਦੁਬਾਰੇ ਨਾਂ ਲੈ ਸਾਰਾ ਕੁਝ, ਕਿਵੇਂ ਤੈਨੂੰ ਕਿੱਥੇ ਮਿਲੀ ਸੀ,
ਬਾਈ।
ਹਾਂ ਬਿਲਕੁਲ।
ਉਹਦੀ ਫੋਟੋ ਫੜੇਗੀ ਹੈ?
ਹਾਂ ਬਾਈ, ਹੈਗੀ ਆ ਫੋਟੋ।
ਠੀਕ ਹੈ, ਉਹਦੀ ਫੋਟੋ ਸੋਸ਼ਲ ਮੀਡੀਆ ਤੇ ਪਾਉਣੀ ਆ ਆਪਾਂ, ਨਾਲੇ ਤਾਂ ਭਾਨੇ ਤੋਂ ਪਾਉਣੀ ਆ, ਨਾਲੇ ਨਾਲੇ ਮੈਂ ਪਾਊਂ ਉਹਦੇ ਪੇਜ ਤੇ।
ਹਾਂ, ਬਹਾਨੇ ਨੂੰ ਭੇਜ ਦਿੰਦੇ ਆਪਾਂ।
ਚੱਲ ਬੋਲ ਤੂੰ।
ਠੀਕ, ਉਹ ਉਹ ਬੋਲ ਸਾਰਾ ਕੁੜੀ ਬਾਰੇ ਬੋਲ, ਖੜਾ ਹੋ।
ਬਾਈ ਬਰਨਾਲੇ ਕੋਲੇ ਪਿੰਡ ਹੈਗਾ ਉਹਦਾ, ਤੇ
ਹੂੰ
ਹੂੰ ਹੂੰ
ਪਿੰਕੀ ਨਾਂ ਹੈਗਾ ਉਹਦਾ, ਤੇ ਉਹਦੇ ਪਿਓ ਦਾ ਨਾਂ ਹੈਗਾ ਗਾ ਬੂਟਾ ਸਿੰਘ, ਤੇ ਮਾਂ ਦਾ ਨਾਂ ਹੈਗਾ ਕਰਮਜੀਤ ਕੌਰ।
ਹੂੰ ਹੂੰ
ਤੇ ਚੰਡੀਗੜ੍ਹ ਮਿਲੀ ਸੀ ਮੈਨੂੰ ਥ੍ਰੀ ਬੀ ਟੂ ਤੇ।
ਤੇ ਕੋਈ ਭਰਾ ਉਹਦਾ, ਕੋਈ ਭਰਾ ਵੀ ਹੈ?
ਭਰਾ ਹੈ ਨਹੀਂ ਗਾ ਬਈ, ਇਕੱਲੀ ਹੈਗੀ, ਤੇ ਕੈਨੇਡਾ ਰਹਿੰਦੀ ਹੈ ਬਰੈਂਪਟਨ।
ਅੱਛਾ ਅੱਛਾ, ਠੀਕ ਹੈ।
ਤੇ ਉਹ ਤੈਨੂੰ ਪੱਕਾ ਪਤਾ ਵੀ ਉਹਦੇ ਪਿਓ ਨਾ ਪਿਓ ਅਹ, ਬੂਟਾ ਸਿੰਘ ਕਰਮਜੀਤ ਹੈ?
ਐਡਰੈਸ ਸਾਰਾ ਪਤਾ
ਹਾਂਜੀ ਬਈ ਸਾਰਾ।
ਤੇਰੇ ਕੋਲ ਸਬੂਤ ਹੈਗੇ?
ਪਿੰਡ ਦਾ?
ਸਬੂਤ ਹੈਗੇ ਕਿ ਨਹੀਂ?
ਹਾਂਜੀ ਬਈ, ਸਬੂਤ ਹੈਗੇ ਆ ਜੀ।
ਕਿ ਹੈਗੇ ਆ? ਉਹ ਦਿਖਾ।
ਹਾਂਜੀ ਬਈ।
ਜਿਹੜੇ ਤੂੰ
ਸਬੂਤ ਫੋਨ 'ਚ ਹੋਣਗੇ।
ਬਾਈ ਯਾਰ ਬਾਈ ਉਹ ਹੈਗਾ ਕਿ ਕਿਸੇ ਨੇ ਹੋਰ ਅਕਾਊਂਟ 'ਚ ਪਵਾਏ ਸੀ ਉਹਨੇ?
ਪੈਸੇ ਟ੍ਰਾਂਸਫਰ ਕਰੇ ਆ ਜਾਂ ਕੁਝ ਹੋਰ ਕੀਤਾ, ਉਹ ਸਾਰਾ ਕੁਝ।
ਹੋਰ ਤੇ ਪਵਾਏ ਸੀਗੇ।
ਬਸ ਫੇਰ ਤੇਰੇ ਕੋਲ ਕੀ ਸਬੂਤ ਹੈ?
ਹਾਂ ਵੀ ਫੇਰ ਕੀ ਰਹਿਣਾ ਸੀ?
ਅੱਛਾ, ਤੂੰ ਕਿਸੇ ਦੇ ਹੋਰ ਅਕਾਊਂਟ 'ਚ
ਇਹ ਨਿਰੀ ਠੱਗੀ
ਪਰ ਇੱਕ
ਪਾਏ ਪਹਿਲਾਂ?
ਇਹਦੇ ਨਾਲ।
ਗੱਲ ਹੈ, ਉਹਨੂੰ ਬੁਲਾ ਵਾਪਸ ਲਵਾਂਗੇ ਆਪਾਂ।
ਉਹ ਤਾਂ ਬੁਲਾ ਲਾਂਗੇ, ਕੋਈ ਚੱਕਰ
ਤਾਂ ਹੀ ਬਈ ਮੈਂ
ਹਾਂ,
ਨਹੀਂ।
ਮਾਰ ਲੱਗਦਾ ਸੀ, ਮੇਰੇ ਕੋਲ ਸਬੂਤ ਵੀ ਹੈ ਨਹੀਂ ਸੀਗਾ ਉੱਥੇ।
ਇਹ ਗੱਲ ਦਾ ਹੋਰ ਕਿਸੇ ਨੂੰ ਨਹੀਂ, ਇਹ ਗੱਲ ਦੱਸ, ਇਹ ਗੱਲ ਦਾ ਹੋਰ ਕਿਸੇ ਨੂੰ ਪਤਾ?
ਤੇਰੇ ਕੋਲ ਰਿਕਾਰਡਿੰਗਾਂ ਰਿਕਾਰਡਿੰਗਾਂ ਪਈਆਂ ਪੈਸੇ ਪੂਸੇ ਮੰਗਾਉਣ ਵਾਲਿਆਂ?
ਤੇਰੇ ਯਾਰ ਦੋਸਤ ਨੂੰ, ਕਿਸੇ ਨੂੰ ਹੋਰ ਇਹ ਗੱਲ ਵੀ?
ਹਾਂ।
ਰਿਕਾਰਡਿੰਗਾਂ ਕਹਿੰਦਾ ਪਈਆਂ ਮੇਰੇ ਕੋਲੇ,
ਹਾਂਜੀ।
ਅੱਛਾ, ਰਿਕਾਰਡਿੰਗ
ਰਿਕਾਰਡਿੰਗਾਂ ਹੈਗੀਆਂ।
ਹਾਂਜੀ।
ਰਿਕਾਰਡਿੰਗਾਂ 'ਚ ਕੀ ਕੀ ਕਿਹਾ ਉਹਨੇ?
ਵੀ ਮੈਨੂੰ ਪੈਸਿਆਂ ਦੀ ਲੋੜ ਆ ਗਈ, ਮੈਂ ਕੈਨੇਡਾ ਜਾਣਾ, ਮੈਂ ਤੈਨੂੰ ਬੁਲਾ ਲੂੰਗੀ ਅਤੇ ਵੀ ਮੈਂ ਪੈਸੇ ਭੇਜ ਦੇ ਮੈਨੂੰ।
ਠੀਕ ਹੈ। ਉਦੋਂ ਬਾਅਦ ਤੈਨੂੰ ਚਲੋ ਉਹਨੇ ਬਲੌਕ ਬਲੂਕ ਮਾਰਿਆ, ਕੀ ਚੱਕਰ ਹੈ? ਉਹ ਹੈਗੀ ਤੇਰੇ ਕੋਲ ਸਬੂਤ?
ਉਹ ਸਕਰੀਨਸ਼ਾਟ ਹੈਗੇ ਆ ਜੀ ਮੇਰੇ ਕੋਲ ਸਾਰੇ।
ਸਾਰਾ ਕੁਝ ਪਿਆ।
ਹਾਂਜੀ।
ਮਤਲਬ ਉਹ ਤੈਨੂੰ ਪਹਿਲਾਂ ਉਹਨੇ ਪੈਸੇ ਪਵਾਏ ਹੈ।
ਹਾਂਜੀ।
ਠੀਕ ਹੈ।
ਨਹੀਂ, ਵਿੱਚ ਕੋਈ ਬੰਦਾ ਤਾਂ ਪਾਏ ਹੋਊਗਾ ਤੂੰ ਕੋਈ ਹੋਰ ਯਾਰ ਦੋਸਤ ਤੇਰਾ ਮਿੱਤਰ, ਉਹਨੂੰ ਸਾਰੀ ਗੱਲ ਪਤਾ?
ਉਹ ਮੇਰੇ ਮੇਰਾ ਯਾਰ ਦੋਸਤ ਇੱਕ ਬਸ ਉਹਨੂੰ ਪਤਾ ਸੀਗਾ। ਹਾਂਜੀ।
ਕੀ ਨਾਮ ਉਹਦਾ?
ਅੱਛਾ, ਕੀ ਨਾਂ ਉਹਦਾ?
ਉਹਦਾ ਨਾਂ ਸੁਖਮਨ ਆ ਜੀ।
ਅੱਸੀ ਯਾਰ ਬਾਈ, ਪੱਚੀ ਲੱਖ ਰੁਪਏ ਦਾ ਬੰਦਾ ਸ਼ਿਕਾਰ ਹੋ ਗਿਆ।
ਸੁਖਮਨ, ਠੀਕ।
ਆ ਪਿਓ
ਉਹ ਤੇਰੇ ਪਿੰਡ ਦਾ ਹੀ ਹੈ ਮੁੰਡਾ?
ਹਾਂ ਬਾਈ, ਮੇਰੇ ਨਾਲ ਹੀ ਪੜ੍ਹਦਾ ਜੀ।
ਆ ਕਿੱਲਾ ਜ਼ਮੀਨ ਸੀ ਵਿਚਾਰੇ ਕੋਲੇ ਯਾਰ, ਮਸਾਂ ਬਣਾਈ ਸੀ ਨੇ। ਠੀਕ ਹੈ।
ਚੱਲ ਜ਼ਮੀਨ ਤਾਂ ਬਈ ਹੋਰ ਆ ਯਾਰ, ਜਵਾਕ
ਉਹ ਚੱਲ ਬਈ ਯਾਰ,
ਆਹ
ਬਚ ਗਿਆ।
ਪੈਸਿਆਂ ਦਾ ਕੀ ਆ,
ਤਾਂ ਇਹਦਾ ਹੁਣ ਅੱਜ ਵਾਲਾ ਕੰਮ
ਜ਼ਮੀਨ
ਬਾਪੂ ਇੱਕ
ਪੈਸੇ ਤਾਂ ਜੇ ਜਿਉਂਦਾ
ਸੀ, ਅੱਜ ਉਹ
ਗੱਲ ਹੋਰ
ਰਹਿ
ਆਉਣਾ ਸੀ।
ਹੈ,
ਗਿਆ ਦੁਬਾਰੇ ਵੀ ਬਣ ਜਾਣਗੇ, ਸਾਰਾ ਕੁਝ ਹੋ ਜੂ, ਪਰ ਜਾਨ ਥੋੜੀ ਦੁਬਾਰੇ ਮਿਲਦੀ
ਹਾਂ, ਪੈਸਿਆਂ ਦੀ ਕੀ ਗੱਲ ਹੈ।
ਹਾਂ, ਹੈਲੋ ਡੇਢ ਤੇ
ਆ।
ਇਹ ਅੱਜ ਵਾਲਾ ਕੰਮ ਸੀ
ਲੱਗਿਆ ਹੋਇਆ, ਪੱਚੀ ਹਜ਼ਾਰ ਰੁਪਏ ਤਨਖਾਹ ਦੀ, ਪੱਚੀ ਹਜ਼ਾਰ ਇਹਨਾਂ ਦੀ ਅ, ਅ, ਬੇਬੇ ਦੀ ਹੈ।
ਹੂੰ।
ਹਾਂ
ਜਿਹੜਾ ਅੱਜ ਆਹ ਹੀ ਕੰਮ ਹੋਣਾ ਸੀ, ਇਹ ਨਹੀਂ ਵਾਪਸ ਹੋਣਾ ਸੀ।
ਹਾਂ।
ਪੈਸਾ ਤਾਂ ਆ ਜਾਊਗਾ ਸਾਨੂੰ ਮਿਲਣਾ,
ਚੱਲ ਮੇਰੀ ਗੱਲ ਸੁਣ, ਅੱਗੇ ਤੋਂ
ਲੈ ਇਹਨੂੰ
ਕੋਈ
ਗਲਤੀ ਨਾ
ਘਰੇ ਲੈ ਜਾਓ।
ਗੱਲ ਨਹੀਂ।
ਕਰੀ, ਠੀਕ ਹੈ?
ਬਈ ਬਸ ਮੇਰੇ ਪੈਸੇ ਮੁੜਾ ਦਿਓ।
ਅਸੀਂ ਤੇਰੀ ਪੂਰੀ ਹੈਲਪ ਕਰਾਂਗੇ ਜਿੰਨਾ ਵੱਧ ਤੋਂ ਵੱਧ ਹੋ ਸਕਿਆ।
ਆਪਾਂ ਬਈ ਭਾਨੇ ਨੂੰ ਸਿਫਾਰਸ਼ ਪਾ ਕੇ ਇਹਦੇ ਪੈਸੇ ਵਾਪਸ ਕਰਾ ਦਾਂਗੇ, ਠੀਕ ਹੈ?
ਕੁੜੀ ਨੂੰ ਤੇਰੇ ਘਰੇ ਬੁਲਾ ਲਾਂਗੇ। ਹਾਂ, ਭਾਨੇ ਸਿੱਧੂ ਨੂੰ ਕਹੋ।
ਆਪਣਾ ਫੋਨ ਨਹੀਂ, ਮੈਂ ਮਤਲਬ ਕਰਾਂ ਭਾਂਦੇ ਨਾਲ ਗੱਲ, ਮੈਂ ਕਰਦਾ ਕੋਈ ਨਹੀਂ। ਵੀਡੀਓ ਤੂੰ ਵੀਡੀਓ ਬਣਾ, ਵੀਡੀਓ ਬਣਾ ਯਾਰ, ਕੋਈ ਨਹੀਂ।
ਹਾਂ,
ਹਾਂ, ਉਹ ਇਹਦਾ ਕੰਮ
ਹੁਣ ਬਾਪੂ ਆ, ਇਹਨੂੰ ਇਕੱਲੇ ਨੂੰ ਨਾ ਛੱਡਿਓ, ਠੀਕ ਹੈ?
ਹੁਣ ਨਹੀਂ ਛੱਡਦੇ, ਹੁਣ ਆਉਣੇ ਦਿੰਦੇ ਘਰੋਂ ਬਾਹਰ ਆਪਾਂ ਨੂੰ।
ਚੰਗਾ ਬਈ।
ਠੀਕ ਆ ਬਾਈ, ਹੁਣ ਨਹੀਂ ਕਰਦਾ ਇਹ ਗਲਤ ਕੰਮ।
ਹਾਂ, ਤੂੰ ਦਵਾਈ ਦਵਾਈ ਲੈ ਆਪਦੀ, ਬਾਹਲੀ ਟੈਨਸ਼ਨ ਨਾ ਲੈ,
ਨਸ਼ਾ ਪਤਾ ਤਾਂ ਨਹੀਂ ਕਰਦਾ ਕੋਈ?
ਨਹੀਂ ਬਾਈ।
ਠੀਕ ਹੈ?
ਬਸ ਠੀਕ ਆ।
ਨਸ਼ੇ ਨੁਸ਼ੇ ਤੋਂ ਬਚੇ, ਆਹ ਨਸ਼ਾ ਭੈੜਾ ਸੀ।
ਆ ਕੋਈ ਗੱਲ ਨਹੀਂ, ਬੰਦਰਾ ਪੜ੍ਹਿਆ ਲਿਖਿਆ ਸਿਆਣਾ ਪੈਣਾ
ਉਹ ਚਲੋ ਕੋਈ ਨਹੀਂ ਜੀ,
ਧੰਨਵਾਦ
ਮੁੰਡਾ ਤੂੰ,
ਇਹ
ਹੈ ਬਾਈ ਯਾਰ ਤੁਹਾਡਾ,
ਠੀਕ ਹੈ?
ਉਮਰ ਹੀ ਇਹੋ ਜਿਹੀ ਹੁੰਦੀ ਹੈ, ਬੰਦਾ
ਤੁਸੀਂ ਅੱਜ
ਚੱਲ ਕੋਈ ਨਹੀਂ, ਚੱਲ
ਧੋਖਾ ਖਾ
ਅੱਜ ਤੁਸੀਂ
ਬਾਪੂ
ਜਾਂਦਾ।
ਅੱਜ ਤੁਸੀਂ ਮੈਨੂੰ ਸਹੀ
ਘਰੇ ਲੈ ਜਾ ਇਹਨੂੰ।
ਚੱਲ ਆ ਜਾ।
ਸਿੱਖਿਆ ਦਿੱਤੀ, ਮੈਨੂੰ ਬਚਾ ਲਿਆ ਤੁਸੀਂ ਅੱਜ।
ਵੇਖ, ਮੇਰੀ ਗੱਲ
ਹਾਂ, ਪੈਸੇ
ਪਰ ਕੋਈ ਨਹੀਂ,
ਆ ਜਾ ਬਾਪੂ,
ਸੁਣ, ਭਾਂਦੇ ਨਾਲ ਮੇਰੀ ਗੱਲ ਹੋ ਗਈ, ਭਾਨਾ ਆਪਣਾ ਭਰਾ ਹੈ, ਠੀਕ ਹੈ।
ਜੇ ਕੋਈ
ਆ ਜਾ ਬਾਪੂ, ਕੋਈ
ਇੱਕ
ਲੋੜ ਪਈ, ਜੀ
ਨਹੀਂ।
ਇੱਕ ਤੈਨੂੰ ਗੱਲ ਹੋਰ ਦੱਸਦਾ
ਨੂੰ ਨਾ ਲੱਗੇ ਸਾਡੇ ਕੋਲ ਆ ਜਾ ਕਰੀ, ਚੰਗਾ?
ਹਾਂ ਬਾਈ। ਠੀਕ ਆ ਬਾਈ।
ਸੋਨੀ ਬਾਈ, ਸਾਰੇ ਸਾਰੇ ਏਜੰਟ ਵੀ ਨਹੀਂ ਮਾੜੇ।
ਹਾਂ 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 ਬਈ।
ਆਪਾਂ ਭਾਨੇ ਬਾਈ ਨੂੰ ਸਮਝਾਉਣਾ ਚਾਹੁੰਦੇ ਵੀ ਹਰੇਕ ਨਾਲ ਨਾ ਵਿਗਾੜ, ਸਾਰੇ ਏਜੰਟ ਨਹੀਂ ਮਾੜੇ ਵੀ ਜਿਹੜੇ।
ਹੂੰ ਹੂੰ ਉਹਨੂੰ ਸਾਰੀ ਗੱਲ ਦੱਸ ਦਾਂਗੇ, ਆਪ ਹੀ ਦੱਸ ਦੇ, ਉਹਨੂੰ ਨਾਲ ਲੈ ਜਾਂਗੇ।
ਹਾਂ, ਠੀਕ ਹੈ।
ਹਾਂ,
ਹਾਂ ਬਾਈ।
ਤੇ ਮੇਰੀ ਗੱਲ ਸੁਣ, ਤੂੰ ਫਿਰ ਪੈਸੇ ਵਾਪਸ ਆਏ ਸੀ, ਕਿਸੇ ਏਜੰਟ ਨੇ ਤਾਂ ਨਹੀਂ ਠੱਗੀ ਮਾਰੀ ਤੇਰੇ ਨਾਲ?
ਧੰਨਵਾਦ ਬਾਈ। ਹਾਂਜੀ ਬਾਈ। ਨਹੀਂ ਨਹੀਂ ਬਾਈ।
ਬਾਕੀ ਜਿਹੜਾ ਉਹ ਮੁੰਡਾ ਉਹਨੂੰ ਵੀ ਨਾਲ ਬੁਲਾ ਲੈ।
ਬਸ ਫਿਰ। ਹਾਂ,
ਠੀਕ ਆ ਬਾਈ,
ਹਾਂ
ਸੋ ਬਾਈ ਆਪਣਾ ਨਾ ਦੋਸਤ ਹੈ ਮੋਗੇ ਤੋਂ, ਬਹੁਤ ਵਧੀਆ ਇਮੀਗ੍ਰੇਸ਼ਨ ਦਾ ਕੰਮ ਹੈ ਉਹਨਾਂ ਦਾ, ਪੂਰੀ ਇਮੀਗ੍ਰੇਸ਼ਨ, ਉਹਨਾਂ ਕੋਲੇ ਜਾਓ,
ਧੰਨਵਾਦ ਬਾਈ ਤੁਸੀਂ।
ਹਾਂ।
ਇੱਕ ਨੰਬਰ 'ਚ ਆਸਟ੍ਰੇਲੀਆ ਭੇਜਦੇ ਆ। ਉਹਨਾਂ ਦਾ ਬਹੁਤ ਪੁਰਾਣਾ ਕੰਮ ਹੈ, ਤਜਰਬੇਕਾਰ ਉਹਨਾਂ ਦਾ ਐਕਸਪੀਰੀਅੰਸ ਹੈ, ਚੰਗਾ ਸਟਾਫ ਹੈ ਉਹਨਾਂ ਦਾ, ਆਪਦਾ ਇੱਕ ਮੋਗੇ ਆਫਿਸ ਖੋਲ੍ਹਿਆ ਹੋਇਆ, ਕੋਈ ਫਰਾਡ ਨਹੀਂ, ਫੇਕ ਨਹੀਂ, ਠੀਕ ਹੈ।
ਹੂੰ।
ਅਸੀਂ ਜਿਹੜੀ ਵੀਡੀਓ ਬਣਾਈ ਆ, ਲੋਕਾਂ ਨੂੰ, ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।